ਪਰ ਉਸ ਬੰਦੇ ਦਾ ਕੀ ਐਡਾ ਵੱਡਾ ਗੁਨਾਹ ਵਾ ਜਿਹੜਾ ਕਿ ਪੰਜਾਬ ਦੇ ਵਿੱਚ akali dal ਦਾ ਬਹੁਤ ਵੱਡਾ ਲੀਡਰ ਆ ਔਰ ਮਿਨਿਸਟਰ ਵੀ ਰਿਹਾ ਵਾ, ਤੇ ਮੈਂ ਤਾਂ ਸਮਝਣਾ ਜਿਹੜੇ ਫਾਂਸੀ ਤੇ ਚੜੇ ਹੁੰਦੇ ਆ ਉਹਨਾਂ ਦੀਆਂ ਵੀ ਮੁਲਾਕਾਤਾਂ ਹੁੰਦੀਆਂ ਨੇ।
ਮੈਂ ਇਹਦੇ ਤੇ ਮੈਂ ਤਾਂ ਤੁਹਾਨੂੰ ਇਹੀ ਕਹਿ ਰਿਹਾ ਕਿ ਮੁਲਾਕਾਤ ਤਾਂ ਹੋ ਰਹੀ ਹੈ, ਮੁਲਾਕਾਤ ਕਿਉਂ ਨਹੀਂ ਆਪਾਂ ਕਰਵਾ ਰਹੇ? ਜਿਹੜੀ ਰੂਲਸ ਦੇ ਵਿੱਚ ਪਰਮਿਟ ਹੈ ਮੁਲਾਕਾਤ, ਉਹ ਵੀ ਆਪਾਂ ਕਰਵਾ ਰਹੇ, ਆਪਾਂ ਡਿਨਾਈ ਨਹੀਂ ਕੀਤਾ।
ਮੈਂ ਕਹਿੰਦਾ ਕਾਨੂੰਨ ਜਿਹੜਾ ਵਾ ਇਹ ਸਾਰਿਆਂ ਲਈ ਇੱਕੋ ਜਿਹਾ ਹੋਣਾ ਚਾਹੀਦਾ ਵਾ, ਕੋਈ ਵੱਖਰਾ ਕਾਨੂੰਨ ਨਹੀਂ ਹੋਣਾ ਚਾਹੀਦਾ ਵੀ ਕੋਈ ਬੰਦਾ ਵੀ ਜੇਲ੍ਹ 'ਚ ਆਉਂਦਾ ਵਾ ਤੇ ਉਹਨੂੰ ਘੱਟੋ ਘੱਟ ਜੋ ਕਾਨੂੰਨ ਸਜ਼ਾ ਦੇਗਾ ਉਹ ਵੱਖਰੀ ਗੱਲ ਆ, ਪਰ ਲੇਕਿਨ ਮੁਲਾਕਾਤ ਕਰਨ ਦਾ ਤੇ ਅਧਿਕਾਰ ਆ ਸਾਨੂੰ, ਅਸੀਂ ਆਜ਼ਾਦ ਦੇਸ਼ ਵਿੱਚ ਰਹਿੰਦੇ ਆ।
ਬਿਲਕੁਲ ਜੀ, ਇੱਕੋ ਹੀ ਹੈ ਜੀ। ਦੇਖੋ, ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਆਪਾਂ ਕਦੋਂ ਮਨਾ ਕੀਤੀ ਹੈ ਜੀ? ਜਿਹੜੇ ਪਰਿਵਾਰਕ ਮੈਂਬਰ ਨਹੀਂ, ਤੁਸੀਂ ਤੁਸੀਂ ਤੁਸੀਂ
ਪਰ ਹੁਣ ਸਾਨੂੰ ਰੋਕਿਆ ਹੋਇਆ। ਅਸੀਂ ਸੁਪਰਡੈਂਟ ਸਾਹਿਬ, ਅਸੀਂ ਤੁਹਾਨੂੰ ਬੇਨਤੀ ਕਰਨੇ ਆ ਕਿ ਸਾਡੀ ਮੁਲਾਕਾਤ ਕਰਾ ਦਿਓ, ਅਸੀਂ ਸਿਰਫ ਦਰਸ਼ਨ ਹੀ ਕਰਨੇ ਨੇ ਤੇ ਫਤਿਹ ਬੁਲਾ ਕੇ ਚਲੇ ਜਾਣਾ ਵਾ।
ਮੁਲਾਕਾਤ ਦਾ ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ ਜੀ, ਮੁਲਾਕਾਤ ਰੂਲਸ ਜਿਹੜੇ ਨੇ ਬੜੇ ਕਲੀਅਰ ਨੇ, ਉਹ 'ਚ ਪਰਿਵਾਰਕ ਮੈਂਬਰ ਤੇ ਵਕੀਲ ਸਾਹਿਬਾਨ ਹੀ ਮੁਲਾਕਾਤ ਕਰ ਸਕਦੇ ਨੇ।
ਸਾਰੇ ਅਸੀਂ ਵੀ ਮੈਂਬਰ ਹੀ ਆ।
ਨਹੀਂ ਜੀ ਨਹੀਂ, ਤੁਹਾਡੇ ਪਰਿਵਾਰਕ ਮੈਂਬਰ ਨਹੀਂ ਜੀ, ਜਿਹੜੇ ਦਸ ਮੈਂਬਰ ਪਰਿਵਾਰਕ ਨੇ ਉਹਨਾਂ ਦੀ ਹਜੇ।
akali dal ਤੇ ਇੱਕ ਪਰਿਵਾਰ ਹੀ ਹੈ ਨਾ, ਸਭ ਤੋਂ ਵੱਡਾ ਪਰਿਵਾਰ।
ਦੇਖੋ ਜੀ, ਉਹ ਇੱਕ ਮੈਂ ਮੈਂ ਇਹਦੇ ਤੇ ਕੋਈ ਕਮੈਂਟ ਨਹੀਂ ਕਰਨਾ ਚਾਹੁੰਦਾ, ਉਹ ਇੱਕ ਆਈਡੀਓਲੋਜੀ ਹੈ, ਮੈਂ ਉਸ ਤੇ ਕਮੈਂਟ ਨਹੀਂ ਕਰ ਸਕਦਾ। ਉਹ ਹੋ ਸਕਦਾ ਜੀ ਤੁਸੀਂ ਸਹੀ ਹੋ, ਬਟ ਜੋ ਰੂਲਸ ਨੇ ਜੀ
ਚਲੋ ਤੁਸੀਂ ਮਜਬੂਰ ਹੋ, ਸਾਨੂੰ ਪਤਾ ਵਾ ਤੁਹਾਡੇ ਵੱਸ ਨਹੀਂ ਕੁਝ।
ਸਰ ਇਹ ਕੋਰਟ
ਕਈ ਮੈਂ ਵੀ ਜਾਂਦੇ, ਤੁਸੀਂ ਨਹੀਂ ਕਰਾਉਂਦੇ, ਅਸੀਂ ਤੇ ਜਾਂਦੇ ਆਪਣੀ ਜੇਲ੍ਹ 'ਚ।
ਕਰਵਾਈ ਹੈਗੀ। ਮੈਂ ਮੈਂ ਨਹੀਂ, ਕਿਹੜੀ ਜੇਲ੍ਹ 'ਚ ਜੀ?
ਕਈ ਕਈ ਕੀ ਦੱਸਾਂ, ਕਈ ਜਾਂਦੇ,
ਨਹੀਂ ਕਰਦੇ।
ਨਹੀਂ, ਮੈਂ ਮੈਂ ਤੁਹਾਨੂੰ ਮੈਂ ਮੈਂ
ਸਾਡੇ ਸਾਥੀ ਨੇ ਕੀ ਜਾਣਾ ਪੈਂਦਾ।
ਸੱਜਣ ਮਿੱਤਰ ਸਾਰਿਆਂ ਦੇ ਹੁੰਦੇ ਹੀ ਨੇ,
ਮੈਂ ਮੈਂ ਤਾਂ
ਹਾਂ,
ਜਾਂਦੇ ਹੀ ਨੇ।
ਮੈਂ ਤੁਹਾਨੂੰ ਇੱਕ ਸਿੰਪਲ ਜਿਹੀ ਗੱਲ ਕਰਦਾ, ਐਸਾ ਕੋਈ ਰੂਲ ਨਹੀਂਗਾ। ਕਹਿਣ ਨੂੰ ਤਾਂ ਜੋ ਮਰਜ਼ੀ ਕਹੀ ਜਾਵੇ, ਮੈਂ ਇਸ ਤੇ ਕੋਈ ਕਮੈਂਟ ਨਹੀਂ ਕਰ ਸਕਦਾ। ਜਿਹੜੀ ਗੱਲ ਹੈਗੀ ਹੈ ਜੀ ਮੈਂ ਕਰ,
ਚਲੋ ਅਸੀਂ ਰੂਲ ਬਦਲ ਦਿਆਂਗੇ ਜੀ, ਜਦੋਂ ਸਾਡੀ ਸਰਕਾਰ ਆਏਗੀ ਰੂਲ
ਤੁਸੀਂ
ਤੇ ਫਿਰ ਆਪਾਂ ਕਰਵਾ ਦਿਆਂਗੇ ਜੀ।
ਬਦਲ ਦਿਆਂਗੇ। ਹਰ ਇੱਕ ਬੰਦਾ ਆਣ ਕੇ ਮੁਲਾਕਾਤ ਕਰੂਗਾ, ਕਿਸੇ ਨੂੰ ਰੋਕਿਆ ਰੋਕਿਆ ਨਹੀਂ ਜਾਊਗਾ।
ਹੁਣ ਹੀ ਕਰਵਾ ਦਿਓ ਲੰਗਾਹ ਸਾਹਿਬ ਦੀ ਕਰਵਾ ਦਿਓ।
ਚਲੋ ਏਦਾਂ ਕਰੋ, ਮੇਰੀ ਬੇਨਤੀ ਹੈ ਜੀ, ਕੱਲੀ ਲੰਗਾਹ ਸਾਹਿਬ ਦੀ ਸਾਰਿਆਂ ਦੇ ਕਰਾ ਦੇ, ਸਾਰਿਆਂ ਦਾ।
ਕੱਲਿਆਂ ਦੀ ਕਰਾ ਦਿਓ, ਰਿਸਕ ਲੈ ਲਓ।
ਨਹੀਂ, ਮੈਂ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਂ ਫੇਰ ਵੀ ਕਿਹਾ ਜੀ, ਮੁਲਾਕਾਤ ਨਹੀਂ ਹੋਣੀ ਜੀ, ਪੋਸੀਬਲ ਨਹੀਂ, ਰੂਲਸ ਪਰਮਿਟ ਨਹੀਂ ਕਰਦੇ। ਜਦੋਂ ਰੂਲਸ ਆ ਗਏ ਤਾਂ ਮੈਂ ਮੁਲਾਕਾਤ ਹੱਸ ਕੇ ਕਰਾਵਾਂਗਾ।
ਲੰਗਾਹ ਸਾਹਿਬ ਨੇ ਕਿਹਾ ਜੀ, ਇੱਕ ਮਿੰਟ ਗੱਲ ਸੁਣੋ ਜੀ, ਉਹ ਇੱਕ ਮਿੰਟ,
ਆਊਟ ਆਫ ਦਾ ਰੂਲ ਕਰਾ ਦਿਓ ਲੰਗਾਹ ਸਾਹਿਬ ਦੀ।
ਇਹਨਾਂ ਦੇ ਕੱਲਿਆਂ ਕਰਕੇ ਰਿਸਕ ਲੈ ਲਓ।
ਜੇ ਭਗਵੰਤ ਮਾਨ ਸਾਹਿਬ ਇਸੇ ਜੇਲ੍ਹ ਚ ਆਉਣਗੇ ਫਿਰ ਸੱਕ ਜਿਹਦੀ ਮਰਜ਼ੀ ਮੁਲਾਕਾਤ ਕਰਾ ਦਿਆ ਕਰੋ।
ਦੇਖੋ ਜੀ, ਕੋਈ ਵੀ ਆਵੇ, ਮੈਂ ਜਿਹੜੀ ਤੁਹਾਡੀ ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਹਾਂ, ਉਹ ਤੁਸੀਂ ਫਿਰ ਸਾਡੀ ਸਰਕਾਰ ਨਹੀਂ ਡੱਕੇਗੀ।
ਜਿੰਨੇ ਦੇਖੋ ਜੀ, ਜਦੋਂ ਵੀ ਕਿਸੇ ਬੰਦੇ ਨੇ ਜਿੱਥੇ ਆਉਣਾ ਹੈ, ਜਦੋਂ ਪ੍ਰਮਾਤਮਾ ਨੇ ਲਿਖਿਆ, ਮੈਂ ਤੇ ਕੋਈ ਕਮੈਂਟ ਨਹੀਂ ਕਰ ਸਕਦਾ।
ਹਾਂ।
ਮੈਂ ਫੇਰ ਤੁਹਾਨੂੰ ਇਹ ਗੱਲ ਕਹਿ ਰਿਹਾ ਕਿ ਮੁਲਾਕਾਤ ਜਿਹੜੀ ਰੂਲਸ ਦੇ ਉੱਤੇ ਉਹੀ ਕਰਾਵਾਂਗੇ।
ਅਸੀਂ ਸਰਕਾਰ ਕੋਲੋਂ ਇਹ ਮੰਗ ਕਰਨੇ ਆ ਕਿ ਜਿਹੜੀ ਇਹ ਮੁਲਾਕਾਤ ਜਿਹੜੀ ਇਹ ਖੁੱਲੀ ਕਰ ਦੇਣੀ ਚਾਹੀਦੀ ਹੈ। ਇਸ ਦੇਸ਼ ਵਿੱਚ ਹਰ ਇੱਕ ਨੂੰ ਆਪਣੀ ਗੱਲ ਕਰਨ ਦਾ ਅਧਿਕਾਰ ਆ, ਤੇ ਜੇ ਕਿਤੇ ਅਜਿਹੀ ਗੱਲ ਬਣ ਜਾਂਦੀ ਹੈ, ਕੋਈ ਉਹਦੇ ਤੇ ਕੇਸ ਬਣ ਜਾਂਦਾ, ਤੇ ਜਿਹੜੀ ਪਬਲਿਕ ਉਹਨੂੰ ਮਿਲਣਾ ਚਾਹੁੰਦੀ ਹੈ ਉਹਦੇ ਤੇ ਰੋਕ ਨਹੀਂ ਲੱਗਣੀ ਚਾਹੀਦੀ। ਜੇ ਕਾਨੂੰਨ ਵਿੱਚ ਕੋਈ ਰੋਕ ਲਾਈ ਹੋਈ ਹੈ ਤੇ ਉਹ ਅਮੈਂਡ ਕਰਕੇ ਤੇ ਉਹ ਖੋਲ੍ਹ ਦੇਣੀ ਚਾਹੀਦੀ ਹੈ, ਤਾਂ ਕਿ ਹਰ ਵਿਅਕਤੀ ਜਿਹੜਾ ਵਾ ਉਹ ਆਪਣੇ ਲੀਡਰ ਦੀ ਜਾਂ ਆਪਣੇ ਨਜ਼ਦੀਕੀ ਦੀ, ਆਪਣੇ ਮਿੱਤਰਾਂ ਦੀ ਜਿਹੜੀ ਹੈ ਮੁਲਾਕਾਤ ਕਰ ਸਕੇ। ਮੈਂ ਸਮਝਦਾ ਕਿ ਅਸੀਂ ਜਿਵੇਂ ਦੂਜੇ ਦੇਸ਼ ਵਿੱਚ, ਗੁਲਾਮ ਦੇਸ਼ ਵਿੱਚ ਰਹਿ ਰਹੇ ਹਾਂ, ਅੱਜ ਸਾਨੂੰ ਆਪਣੇ ਲੀਡਰ ਦੀ ਮੁਲਾਕਾਤ ਕਰਨ ਤੋਂ ਰੋਕਿਆ ਜਾ ਰਿਹਾ ਵਾ ਤੇ ਮਹਿਸੂਸ ਹੋਇਆ ਕਿ ਜਿਵੇਂ ਅਸੀਂ ਆਜ਼ਾਦ ਦੇਸ਼ ਵਿੱਚ ਨਹੀਂ ਰਹਿੰਦੇ।
ਮੈਂ ਸਮਝਦਾ ਵਾਂ ਕਿ ਇਹ ਇੱਕ ਬਹੁਤ ਵੱਡਾ ਧੱਕਾ ਵਾ ਤੇ ਜਿਹੜੀਆਂ ਸਰਕਾਰਾਂ ਨੇ, ਸਰਕਾਰਾਂ ਬਦਲਦੀਆਂ ਰਹਿੰਦੀਆਂ ਨੇ, ਕਦੇ ਕਿਸੇ ਦੀ ਆ ਗਈ, ਕਦੇ ਕਿਸੇ ਦੀ ਆ ਗਈ। ਸਾਡੀ ਵੀ ਸਰਕਾਰ ਬਣੀ ਸੀ, ਕਾਂਗਰਸ ਦੀ ਵੀ ਬਣੀ ਸੀ, ਅੱਜ ਆਮ ਪਾਰਟੀ ਦੀ ਏ, ਕੱਲ੍ਹ ਪਤਾ ਨਹੀਂ ਕਿਹਦੀ ਹੋਣੀ ਏ। ਤੇ ਇਹੋ ਜਿਹੇ ਕਾਨੂੰਨ ਜਿਹੜੇ ਆ ਬਦਲ ਦੇਣੇ ਚਾਹੀਦੇ ਨੇ। ਜੇ ਕਿਸੇ ਵਿਅਕਤੀ ਦਾ ਚੰਗਾ ਅਸਰ ਰਸੂਖ ਆ, ਭਾਵੇਂ ਉਹ ਕਿਸੇ ਪਾਰਟੀ ਨਾਲ ਵੀ ਸੰਬੰਧ ਰੱਖਦਾ ਹੋਵੇ, ਜੇ ਕੋਈ ਉਹਦੀ ਮੁਲਾਕਾਤ ਕਰਨ ਆਉਂਦੇ ਨੇ ਤੇ ਭਾਵੇਂ ਹਫ਼ਤੇ ਦੇ ਵਿੱਚ ਇੱਕ ਦਿਨ ਰੱਖ ਲੈਣ ਤੇ ਉਹਦੀ ਖੁੱਲ੍ਹੀ ਮੁਲਾਕਾਤ ਜਿਹੜੀ ਹੈ ਕਰਵਾ ਦੇਣੀ ਚਾਹੀਦੀ ਹੈ, ਤਾਂ ਕਿ ਜੇਲ੍ਹ ਵਿੱਚ ਬੈਠਾ ਬੰਦਾ ਵੀ ਮਹਿਸੂਸ ਕਰੇ ਕਿ ਮੈਂ ਇੱਕ ਆਜ਼ਾਦ ਦੇਸ਼ ਦੇ ਵਿੱਚ ਰਹਿ ਰਿਹਾ ਵਾਂ ਤੇ ਆਜ਼ਾਦੀ ਦਾ ਨਿੱਘ ਮਾਣ ਰਿਹਾ ਵਾਂ। ਤੇ ਅੱਜ ਮੈਂ ਸਮਝਣਾ ਕਿ ਇੱਕ ਗੁਲਾਮੀ ਨਾਲੋਂ ਵੀ ਭਿਆਨਕ ਜ਼ਿੰਦਗੀ ਜਿਹੜੀ ਹੈ ਬਤੀਤ ਕਰ ਰਹੇ ਹਾਂ ਅਸੀਂ ਇੱਥੇ ਰਹਿ ਕੇ।
ਲੰਗਾਹ ਸਾਹਿਬ, ਤੁਸੀਂ ਸੁਪਰ ਮਜਬੂਰ ਹੋ।
ਤੁਸੀਂ ਜੇਲ੍ਹ ਸੁਪਰਡੈਂਟ ਨੂੰ ਕਿਹਾ ਗਾ ਵੀ ਤੁਸੀਂ ਜਦੋਂ ਸਾਡੀ ਸਰਕਾਰ ਆਊਗੀ ਵੀ ਅਸੀਂ ਰੂਲ ਰੈਗੂਲੇਸ਼ਨ ਇਹ ਬਦਲਾਂਗੇ।
ਬਦਲ ਦਿਆਂਗੇ, ਲੋਕਾਂ ਨੂੰ, ਲੋਕਾਂ ਵਾਸਤੇ ਲੋਕਾਂ ਦੇ ਨੁਮਾਇੰਦੇ ਬਣ ਕੇ ਆਉਣਾ ਤੇ ਜਿਹੜੇ ਲੋਕ ਚਾਹੁਣਗੇ ਉਹੋ ਜਿਹੇ ਕਾਨੂੰਨ ਬਣਾਵਾਂਗੇ ਜਿਹੜੇ ਲੋਕਾਂ ਨੂੰ ਚੰਗੇ ਲੱਗਦੇ ਹੋਣ, ਲੋਕਾਂ ਨੂੰ ਸਹੂਲਤ ਚੰਗੀ ਮਿਲਦੀ ਹੋਵੇ, ਕਿਉਂਕਿ ਅਸੀਂ ਲੋਕਾਂ ਦੇ ਨੌਕਰ ਹੁੰਨੇ ਆ, ਨਾ ਕਿ ਲੋਕਾਂ ਦੇ ਕੋਈ ਹੁਕਮਰਾਨ ਹੁੰਦੇ ਆ। ਜਦੋਂ ਸਰਕਾਰਾਂ ਬਣਦੀਆਂ ਨੇ, ਸਰਕਾਰ ਵਿੱਚ ਬੜੀ ਪਾਵਰ ਹੁੰਦੀ ਹੈ, ਭਾਵੇਂ ਲੋਕਾਂ ਦੇ ਜ਼ਖਮਾਂ ਤੇ ਮਲਮ ਲਾ ਦੇਵੇ ਤੇ ਭਾਵੇਂ ਡੂੰਘੇ ਜ਼ਖਮ ਕਰ ਦੇਵੇ।
ਤੁਸੀਂ ਲੰਗਾਹ ਸਾਹਿਬ ਸੁ- ਆਪਣਾ ਸੁਪਰਡੈਂਟ ਸਾਹਿਬ ਨੂੰ ਕਿਹਾ ਵੀ ਤੁਸੀਂ ਮਜਬੂਰ ਹੋ, ਕੀ ਸਮਝਦੇ ਹੋ ਮਜਬੂਰੀ ਪਿੱਛੇ ਕੀ ਗੱਲ ਹੋ ਸਕਦੀ ਹੈ?
ਮਜਬੂਰੀ ਪਿੱਛੇ ਸਰਕਾਰਾਂ ਹੀ ਹੁੰਦੀਆਂ ਨੇ, ਹੋਰ ਕੀ ਮਜਬੂਰੀ ਹੋ ਸਕਦੀ ਹੈ? ਅਸੀਂ ਸੁਪਰਡੈਂਟ ਦਾ ਧੰਨਵਾਦ ਕਰਨੇ ਆ ਜਿਹੜੇ ਬਾਹਰ ਆ ਕੇ ਤੇ ਸਾਡੀ ਜਿਹੜੀ ਆਵਾਜ਼ ਜਿਹੜੀ ਹੈ ਉਹ ਲੈ ਕੇ ਗਏ ਨੇ। ਤੇ ਮੈਂ ਸਮਝਦਾ ਕਿ ਜਦੋਂ ਇਹਨਾਂ ਦੀ ਉੱਪਰਲੇ ਅਫਸਰਾਂ ਨਾਲ ਕੋਈ ਮੀਟਿੰਗ ਹੋਵੇਗੀ ਤੇ ਜੇ ਕੋਈ ਜ਼ਮੀਰ ਵਾਲਾ ਅਫਸਰ ਹੋਏ ਤੇ ਇਹ ਗੱਲ ਜ਼ਰੂਰ ਉਹਨਾਂ ਦੇ ਵਿੱਚ ਹਾਈ ਕਮਾਂਡ ਆਪਣੀ ਕਰੂਗਾ।
ਤੁਸੀਂ ਸਾਰੇ ਕੇਸ ਨੂੰ ਕਿਸ ਤਰ੍ਹਾਂ ਵਾਚ ਕਰਦੇ ਹੋ ਜੋ Bikram Majithia ਵਾਲਾ ਕੇਸ, ਕਿਵੇਂ ਦੇਖਦੇ?
Bikram Majithia ਜਿਹੜਾ ਵਾ, ਇਹ ਇੱਕ ਨਿਰੀ ਧੱਕੇਸ਼ਾਹੀ ਹੈ। ਪਹਿਲਾਂ ਉਹਨਾਂ ਤੇ ਆਪਣੇ ਆ ਡਰੱਗ ਦਾ ਜਿਹੜਾ ਕੇਸ ਆ, ਬੜਾ ਲੰਬਾ ਸਮਾਂ ਉਹਨੂੰ ਹਰਾਸਮੈਂਟ ਕੀਤਾ ਵਾ, ਉਹਦੇ ਵਿੱਚੋਂ ਕੱਖ ਨਹੀਂ ਲੱਭਾ ਤੇ ਅੱਜ ਉਹਨੂੰ ਇਹ ਨਵੇਂ ਕੇਸ 'ਚ ਫਸਾ ਦਿੱਤਾ ਗਿਆ, ਜਿਹੜਾ ਕਿ ਜੱਦੀ ਪੁਰਸ਼ੀ ਪੰਜਾਬ ਦੇ ਗਿਣਤੀ ਮਿੰਤੀ ਦੇ ਘਰਾਣਿਆਂ ਵਿੱਚੋਂ ਆ। ਤੇ ਮੈਂ ਸਮਝਦਾ ਕਿ ਇਹੋ ਜਿਹੇ ਧੱਕੇ ਜਿਹੜੇ ਨੇ ਇਹ ਸ਼ਕਤੀਆਂ ਦਿੰਦੇ ਨੇ। ਜਿੱਦਣ ਬਿਕਰਮਜੀਤ ਸਿੰਘ ਮਜੀਠੀਆ ਬਾਹਰ ਆਉਣਾ ਵਾ ਤੇ ਪੰਜਾਬ ਦੇ ਲੋਕਾਂ ਨੇ ਸੜਕਾਂ ਤੇ ਆ ਜਾਣਾ ਵਾ ਤੇ ਪਾਰਟੀ ਨੂੰ ਤੇ ਬਹੁਤ ਵੱਡਾ ਬਲ ਮਿਲਣਾ, ਪਰ ਨਿੱਜੀ ਤੌਰ ਤੇ ਸਰਦਾਰ ਮਜੀਠੀਏ ਨੂੰ ਨਿੱਜੀ ਤੌਰ ਤੇ ਤੰਗ ਕੀਤਾ ਜਾ ਰਿਹਾ ਵਾ, ਉਹਦੇ ਨਾਲ ਜ਼ੁਲਮ ਕੀਤਾ ਜਾ ਰਿਹਾ, ਉਹਦੇ ਤੇ ਤਸ਼ੱਦਦ ਕੀਤਾ ਜਾ ਰਿਹਾ, ਉਹਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਵਾ। ਪਰ ਇਹ ਜਦੋਂ ਆਵਾਜ਼ ਨਿਕਲਣੀ, ਇੱਕ ਇਨਕਲਾਬ ਆਏਗਾ, ਇੱਕ ਕ੍ਰਾਂਤੀ ਆਏਗੀ, ਇੱਕ ਤਬਦੀਲੀ ਆਏਗੀ ਔਰ ਇਹ ਸਰਕਾਰਾਂ ਬਦਲ ਕੇ ਰੱਖ।